ਮੇਰਾ ਨਾਮ ਬਲਦੇਵ ਜੀ।
ਬਲਦੇਵ, ਕਿੱਥੋਂ ਦੇ ਰਹਿਣ ਵਾਲੇ ਹੋ?
ਜੀ, ਕਾਕੜ ਝੁੱਗੇ ਆ ਸਾਡੇ।
ਤੇ ਕੀ ਹੋਇਆ ਸੀ ਪਹਿਲਾਂ ਤੁਹਾਡਾ?
ਜੀ, ਸਾਡਾ ਤਾਂ ਰੌਲਾ ਨਹੀਂ ਸੀ, ਚਾਚੇ ਦਾ ਸੀ ਨਾਲ ਦੇ ਘਰ ਦਾ, ਤੇ ਪੁਲਿਸ ਆ ਗਏ ਪੰਜ ਸੱਤ ਜਣੇ ਘਰੇ ਅਚਾਨਕ ਹੀ। ਮੈਂ ਸੁੱਤਿਆ ਪਿਆ ਸੀ ਅੰਦਰ, ਮੰਮੀ ਮੇਰੀ ਰੋਟੀਆਂ ਪਕਾਈ ਜਾਂਦੀ ਦੂਜੇ ਅੰਦਰ, ਤੇ ਮੇਰੇ ਘਰ ਦੀ ਕਿਤੇ ਬਾਹਰ ਗਈ ਸੀ, ਤੇ ਉਹ ਆਂਦਿਆਂ ਨਾਲ ਮੈਨੂੰ ਦਾਬੇ ਲਾਉਣ ਲੱਗ ਪਏ, ਤੇਰਾ ਨਾਮ ਕੀ? ਮੈਂ ਨਾਮ ਹੀ ਦੱਸਤਾ ਬਲਦੇਵ ਹੈ। ਤੇ ਦੂਜੇ ਮੇਰੇ ਚਾਚੇ ਦਾ ਨਾਮ ਪੁੱਛਿਆ ਨੇ, ਮੈਂ ਕਿਹਾ ਦੇਸ ਰਾਜ ਹੈ। ਉਹ ਕਹਿੰਦਾ ਚਲ ਠੀਕ ਹੈ। ਤੇ ਮੇਰੇ ਘਰ ਦੀ ਆ ਗਈ, ਉਹਨਾਂ ਚਿਰ ਮੈਂ ਮੇਰੇ ਘਰ ਦੀ ਇਹ ਗੱਲ ਕੀਤੀ ਹੈ ਵੀ ਇਹਦਾ ਆਪਰੇਟ ਹੋਇਆ ਬਠਿੰਡੇ ਚੋਲੇ ਦਾ, ਤੇ ਇਹਨੂੰ ਨਾ ਤੁਸੀਂ ਟੌਰਚਰ ਕਰੋ। ਤੇ ਉਹਨੇ ਫੋਨ ਲਾਉਣ ਲੱਗੀ ਸਰਪੰਚ ਨੂੰ ਕੱਢ ਕੇ, ਤੇ ਉਹ ਦੂਜਾ ਨਾਲ ਦਾ ਪੁਲਿਸ ਵਾਲਾ ਉਹਦੇ ਹੱਥ 'ਚ ਫੜ ਕੇ ਮੋਬਾਈਲ ਖੋਹ ਲਿਆ ਸੀ। ਮੈਂ ਇੰਨੀ ਗੱਲ ਕੀਤੀ, ਲੇਡੀਜ਼ ਨਾਲ ਗੱਲ ਤਮੀਜ਼ ਨਾਲ ਕਰੋ, ਤੁਸੀਂ ਮੇਰੇ ਨਾਲ ਗੱਲ ਕਰੋ। ਉਹਨੇ ਜਦ ਮੈਨੂੰ ਧੱਕਾ ਮਾਰਦਾ, ਮੈਂ ਡਿੱਗ ਪਿਆ ਥੱਲੇ।
ਫਿਰ ਮੋਬਾਈਲ ਦੀ ਲੜਾਈ ਹੋਈ ਆ, ਫਿਰ ਕੁੱਟਮਾਰ ਹੋ ਗਈ ਆ।
ਪੈ ਗਈ ਅਚਾਨਕ ਹੀ, ਮੈਂ ਡਿੱਗ ਪਿਆ।
ਉਲਟਾ ਪਰਚੇ ਤੁਹਾਡੇ ਤੇ ਕੀਤੇ?
ਹਾਂਜੀ, ਫਿਰ ਉਹਨੇ ਪਰਚੇ ਕਰਵਾ ਲਏ ਸੱਤਾਂ ਤੇ।
ਪਰਚੇ ਕੀਤੇ ਆ ਸਾਡੇ ਸੱਤਾਂ। ਮੇਰੇ ਡੈਡੀ ਨੂੰ ਨਜਾਇਜ਼ ਲੈ ਗਏ ਅੰਦਰ।
ਹੁਣ ਕੀ ਇਨਸਾਫ ਦੀ ਮੰਗ ਕਰਦੇ ਹੋ?
ਸਾਨੂੰ ਇਹੋ ਇਨਸਾਫ ਹੀ ਚਾਹੀਦਾ।
ਨਾ ਦੇ ਪਰਚੇ ਹੋਣੇ ਚਾਹੀਦੇ ਨੇ, ਪੁਲਿਸ ਵਾਲੇ ਦੇ ਪਰਚੇ ਹੋਣੇ ਚਾਹੀਦੇ ਨੇ।
ਨਾਮ ਤੁਹਾਡਾ?
ਮੇਰਾ ਨਾਂ ਜੋਗਿੰਦਰ ਕੌਰ।
ਜੋਗਿੰਦਰ ਕੌਰ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਕਾਕੜਿਆਂ ਦੇ ਰਹਿਣ ਵਾਲੇ।
ਤੇ ਕੀ ਗੱਲਬਾਤ ਹੋਈ ਹੈ?
ਉਹ ਮੇਰਾ ਮੁੰਡਾ ਤੇ ਅੰਦਰ ਪਿਆ ਸੀ ਤੇ ਉਹਨਾਂ ਖਿੱਚ ਤੇ ਲਈ ਜਾਂਦਾ ਮੁੰਡੇ ਨੂੰ, ਤੇ ਮੈਂ ਆਖਿਆ ਓਮ ਪ੍ਰਕਾਸ਼ ਨੂੰ, ਪੁੱਤਰ ਤੂੰ ਨਾ ਮੇਰੇ ਮੁੰਡੇ ਨੂੰ ਕੁਛ ਨਾ ਕਹੇ। ਤੇ ਮੇਰੇ ਮੁੰਡੇ ਦਾ ਮੈਂ ਚੂਲਾ ਪਵਾਇਆ ਹੈ ਤੇ ਮੈਂ 5 ਲੱਖ ਰੁਪਈਆ ਲਾਇਆ, ਮੈਂ ਬੜੀ ਮਿਹਨਤ ਨਾਲ ਲਾਇਆ ਹੈ ਉਹਦੇ ਤੇ। ਤੇ ਉਹਨਾਂ ਮੈਨੂੰ ਨਾ ਧੱਕਾ ਕੀਤਾ ਹੈ ਤੇ ਜਾਣਾ ਉਹਨਾਂ ਦੇਸ ਰਾਜ ਹੀ ਮੇਰਾ ਦੇਵਰ ਵੀ ਉਹਨੂੰ ਉਹਨਾਂ ਨਾਲ ਜਾਣਾ ਸੀ ਤੇ ਆ ਆਪਣੇ ਘਰੇ ਧੱਕੇ ਨਾਲ ਕਹਿੰਦੇ ਮੇਰੇ ਨਾਲ ਧੱਕਾ ਹੀ ਕੀਤੀ, ਕਹਿੰਦੇ ਧੱਕਾ ਹੀ ਕੀਤੀ, ਕਹਿੰਦੇ ਅਸੀਂ ਲਿਜਾਣਾ ਇਹਨੂੰ ਏ। ਤੇਰਾ 2 ਮਿੰਟਾਂ ਚ ਤੈਨੂੰ ਪਤਾ ਲੱਗ ਜਾਵੇਦਾ, ਇਹਦਾ ਪਰਚਾ ਕੱਟਾ ਜਾਵੇਦਾ। ਜਿਹੜੇ ਬੰਦੇ ਨੂੰ ਨਾ ਫੜਨਾ ਸੀ ਉਹਨੂੰ ਨਹੀਂ ਫੜਦੇ ਸੀ ਤੇ ਮੇਰੇ ਮੁੰਡੇ ਨੂੰ ਆਤ ਫੜਦਾ ਸੀ ਵੀ ਜਿਹੜਾ ਓਮ ਪ੍ਰਕਾਸ਼ ਸੀ। ਤੇ ਉਹਨੇ ਬੜਾ ਹੀ ਹੱਦ ਨਾਲ ਧੱਕਾ ਕੀਤਾ ਤੇ ਗਾਲ ਪੈ ਗਿਆ, ਮੇਰੀ ਨੂੰਹ ਦੇ ਗਾਲ ਪੈ ਗਿਆ। ਫਿਰ ਉਹਦੇ ਸਹੁਰੇ ਜੀ ਨੂੰ ਗੁੱਸਾ ਚੜ੍ਹਾ ਏ। ਉਹਨੇ ਆਖਿਆ ਵੀ ਮੇਰੀ ਨੂੰਹ ਧੀ ਤੂੰ ਵੀ ਕਿਉਂ ਵੀ ਦੂਜਾ ਫੜਾਈ ਹੋਵੇ, ਸਾਡੀ ਨੂੰਹ ਧੀ ਤੇ ਤੂੰ ਇੱਜ਼ਤ ਵੀ ਸਾਡੀ ਏ ਤੇ ਤੂੰ ਇੱਜ਼ਤ ਨੂੰ ਹੱਥ ਪਾਇਆ ਈ। ਤੇ ਉਹਨੇ ਉਹਨੂੰ ਜ਼ਰੂਰ ਵੀ ਹੱਕ ਦੀ ਲਾਈ ਏ। ਹੈਂ, ਵੀ ਹੱਕ ਦੀ ਲਾਈ ਸੀ ਤੇ ਵੀ ਮੈਂ ਉਹਨੂੰ ਐਵੇਂ ਕਹੀ
ਪੁਲਿਸ ਵਾਲਾ ਸੀਗਾ, ਇਹਦੇ ਹੱਥ ਫੜੀ ਖੜਾ ਸੀ?
ਹਾਂ, ਪੁਲਿਸ ਵਾਲਾ ਫੜੀ ਖੜਾ ਸੀ। ਮੋਬਾਈਲ ਖੋਹੰਦਾ ਸੀ ਤੇ ਉਹਨੂੰ ਕਹਿੰਦਾ ਸੀ, ਤੂੰ ਵੀਡੀਓ ਬਣਾਂਦੀ ਪਈ ਏ। ਮੇਰੀ ਨੂੰਹ ਨੇ ਆਖਿਆ, ਮੈਂ ਵੀਡੀਓ ਨਹੀਂ ਬਣਾਂਦੀ ਪਈ ਆਂ।
ਕੁੱਟਮਾਰ ਵੀ ਕੀਤੀ ਇਹਦੇ ਨਾਲ?
ਕੁੱਟ ਮਾਰ ਕੀਤੀ ਸੀ ਤੇ ਉਹਨੇ ਕੰਧ ਨਾਲ ਲਾ ਲਿਆ, ਕੰਧ ਵੀ ਕੋਲ ਖੜੀ ਜਿਹਦੇ ਨਾਲ ਵੀ ਉਹਨੂੰ ਕੰਧ ਨਾਲ ਲਾ ਤੇ ਮੋਬਾਈਲ ਖੋਹੰਦਾ ਸੀ। ਤੇ ਮੈਂ ਆਂਦੀ, ਪੁੱਤਰ ਤੂੰ ਮੋਬਾਈਲ ਦੇ ਦੇ, ਪੁੱਤਰ ਤੂੰ ਮੋਬਾਈਲ ਦੇ ਦੇ, ਬੜੀਆਂ ਮਿੰਨਤਾਂ ਉਹਨੇ ਕੀਤੀਆਂ।
ਫੜਨ ਕਿਸੇ ਹੋਰ ਨੂੰ ਆਏ ਸੀਗੇ?
ਤੇ ਫੜਨ ਦੇਸ ਰਾਜ ਨੂੰ ਆਏ ਨੇ। ਤੇ ਉਹ ਵੀ ਆਪਣਾ ਦੇਵਰ ਹੀ ਲੱਗਦਾ ਸੀ ਉਹਨੂੰ ਜਿਹਨੂੰ ਫੜਨ ਨੇ। ਤੇ ਉਹਨੂੰ ਨਾ ਮੁੜ ਗਲੀ ਦੇ ਵਿੱਚ ਜਿਹੜਾ ਓਮ ਪ੍ਰਕਾਸ਼ ਸੀ, ਗਲੀ ਦੇ ਵਿੱਚ ਗਿਆ ਹੈ, ਰੱਬ ਜਾਣੇ ਕਿਸੇ ਨੇ ਇਸ਼ਾਰਾ ਕੀਤਾ ਹੈ ਤੇ ਉਵੇਂ ਉਹਦਾ ਕਮਰਾ ਇੱਕ ਛੱਡ ਤੇ ਮੇਰੇ ਦੇਵਰ ਦਾ ਕਮਰਾ ਛੱਡ ਤੇ, ਤੇ ਉਵੇਂ ਉਹਨੂੰ ਪਹਿਲੇ ਕਮਰੇ ਚੋਂ ਉਹਨੇ ਓਮ ਪ੍ਰਕਾਸ਼ ਨੇ ਕੱਢ ਲਿਆ ਹੈ।
ਤੇ ਉਹਨਾਂ ਬੜਾ ਹੀ ਧੱਕਾ ਕੀਤਾ ਤੇ ਦੋ ਗੱਡੀਆਂ ਹੋਰ ਤਿੰਨ ਮੰਗਵਾ ਲਈਆਂ ਨੇ ਤੇ ਉਹਨਾਂ ਧੱਕੇ ਨਾਲ ਸਾਨੂੰ ਚੁੱਕ ਤੇ ਲੈ ਗਏ ਨੇ।
ਤੁਹਾਡੇ ਤੇ ਵੀ ਪਰਚੇ ਕਰਤੇ ਨੇ ਝੂਠੇ?
ਹਾਂ, ਪਰਚੇ ਸਾਡੇ ਤੇ ਨਜਾਇਜ਼ ਪਰਚੇ ਕਰ ਦਿੱਤੇ ਨੇ।
ਹੁਣ ਕੀ ਕਾਰਵਾਈ ਦੀ ਮੰਗ ਹੋਣੀ ਚਾਹੀਦੀ ਹੈ ਪੁਲਿਸ ਤੇ ਵੀ?
ਇਹ ਪੁਲਿਸ ਤੇ ਹੋਣੀ ਚਾਹੀਦੀ ਹੈ।
ਜਿਹੜੇ ਨਜਾਇਜ਼ ਕੀਤੇ ਨੇ।
ਹਾਂ, ਨਜਾਇਜ਼ ਸਾਡੇ ਪਰਚੇ ਕੀਤੇ ਨੇ ਤੇ ਇਹਨਾਂ ਨਜਾਇਜ਼ ਧੱਕਾ ਕੀਤਾ ਤੇ ਸਾਡੇ ਸੱਤਾਂ ਜੀਆਂ ਦੇ ਪਰਚੇ ਕਰ ਕਰ ਦਿੱਤੇ ਨੇ।
ਤੇ ਬਿਨਾਂ ਵਜ੍ਹਾ ਤੋਂ?
ਬਿਨਾਂ ਵਜ੍ਹਾ ਤੋਂ ਕੀਤੇ ਨੇ।
ਠੀਕ।
ਭਾਈ ਹੁਣ ਹੋਣੀ ਚਾਹੀਦੀ ਹੈ।
ਠੀਕ। ਤੁਹਾਡਾ?
ਮੇਰਾ ਨਾਮ ਕੈਲਾਸ਼ ਰਾਣੀ ਹੈ, ਪਤਨੀ ਬਲਦੇਵ ਸਿੰਘ, ਪਿੰਡ ਕਾਕੜ ਦੇ ਰਹਿਣ ਵਾਲੇ ਆ।
ਹਾਂ, ਕੀ ਗੱਲਬਾਤ ਹੋਈ ਜਿਹੜੀ ਪੁਲਿਸ ਨੇ ਤੁਹਾਡੇ ਘਰੇ ਹਮਲਾ ਕੀਤਾ?
ਗੱਲਬਾਤ ਇਹ ਸੀਗੀ ਕਿ ਦੇਸ ਰਾਜ ਦਾ 3 ਸਾਲ 4 ਸਾਲ ਤੋਂ ਪਹਿਲਾਂ ਪਰਚਾ ਚੱਲਦਾ ਸੀਗਾ ਥਾਣੇ 'ਚ।
ਦੇਸਰਾਜ ਕੌਣ ਹੈ?
ਦੇਸ ਰਾਜ ਮੇਰੇ ਚਾਚਾ ਸਹੁਰਾ ਜੀ ਨੇ।
ਹਾਂ ਹਾਂ
ਉਹਨਾਂ ਨੂੰ ਪੁਲਿਸ ਫੜਨ ਵਾਸਤੇ ਆਈ ਸੀਗੀ ਤੇ ਸਾਨੂੰ ਪਤਾ ਨਹੀਂ ਸੀਗਾ, ਉਹ ਆਪਣੇ ਕਮਰੇ 'ਚ ਬੈਠਾ ਸੀਗਾ।
ਵੱਖਰਾ ਹੈ ਤੁਹਾਡੇ ਨਾਲ?
ਹਾਂ, ਸਾਡੇ ਤੋਂ ਵੱਖਰਾ ਹੈ। ਉਹ ਅਲੱਗ ਰਹਿੰਦੇ ਨੇ, ਅਸੀਂ ਅਲੱਗ ਰਹਿੰਦੇ ਆ। ਤੇ ਮੇਰੇ ਹਸਬੈਂਡ ਅੰਦਰ ਸੁੱਤੇ ਪਏ ਸੀਗੇ, ਉਹਨਾਂ ਦਾ ਆਪਰੇਟ ਕਰਵਾ ਕੇ ਹੁਣ ਚੂਲਾ ਪਵਾ ਕੇ ਲਿਆਂਦਾ ਸੀਗਾ।
ਹੂੰ ਹੂੰ
ਉਹਨਾਂ ਨੂੰ ਕਹਿੰਦੇ ਵੀ ਤੇਰਾ ਨਾਮ ਕੀ ਏ, ਤੂੰ ਮੁਜਰਮ ਤੂੰ ਏ। ਉਹ ਕਹਿੰਦਾ ਮੈਂ ਨਹੀਂ ਆ ਤੇ ਮੇਰੇ ਚਾਚਾ ਜੀ ਨੇ। ਉਹ ਕਹਿੰਦੇ ਨਹੀਂ ਤੂੰ ਏ। ਉਹਨਾਂ ਨਾਲ ਆ ਕੇ ਧੱਕਾ ਕਰਨ ਲੱਗ ਪਏ। ਮੈਂ ਫੋਨ ਕੱਢਿਆ, ਮੈਂ ਫੋਨ ਕੱਢ ਕੇ ਮੈਂ ਕਿਹਾ ਸਰਪੰਚ ਨੂੰ ਫੋਨ ਕਰਦੇ ਆ। ਮੈਂ ਲਾਣ ਲੱਗੀ, ਪੁਲਿਸ ਵਾਲਾ ਵਿੱਚੋਂ ਨਿਕਲਿਆ, ਓਮ ਪ੍ਰਕਾਸ਼ ਦਾ ਹੋਮਗਾਰਡ ਸੀਗਾ। ਉਹ ਵਿੱਚੋਂ ਆ ਕੇ ਗੱਡੀ ਦੇ ਇੱਕਦਮ ਉਸਨੇ ਮੇਰਾ ਫੋਨ ਖੋਹ ਲਿਆ। ਫੋਨ ਖੋਹ ਕੇ ਇੱਕਦਮ ਉਹਨੇ ਮੈਨੂੰ ਕੰਧ ਨਾਲ ਲਾ ਲਿਆ। ਕੰਧ ਨਾਲ ਲਾ ਕੇ ਮੈਨੂੰ ਵਾਹਵਾ ਟਾਈਮ ਲਾਈ ਰੱਖਾ ਕੰਧ ਨਾਲ। ਫਿਰ ਮੇਰੇ ਸਹੁਰਾ ਜੀ ਵੇਖਦੇ ਪਏ ਸੀਗੇ। ਉਹਨਾਂ ਨੇ ਜਦੋਂ ਉਹਨਾਂ ਨੂੰ ਗੁੱਸਾ ਚੜਿਆ ਵੀ ਮੰਨ ਲਓ ਮੇਰੀ ਨੂੰਹ ਨੂੰ ਲਾਈ ਖੜਾ, ਹੱਥ ਫੜੀ ਖੜਾ ਹੈ, ਮੇਰੇ ਸਹੁਰੇ ਨੇ ਪਿੱਛੋਂ ਦੀ ਆ ਕੇ ਖਿੱਚਿਆ। ਉਹ ਕਹਿੰਦੇ ਨੇ ਸਾਡੀ ਵਰਦੀ ਫਾੜੀ ਏ, ਐਂ ਕੀਤਾ ਏ, ਉਹ ਕੀਤਾ ਏ। ਉਹਨਾਂ ਐਦਾਂ ਨਹੀਂ ਕੀਤਾ। ਸਾਨੂੰ ਨਹੀਂ ਪਤਾ ਕਾਨੂੰਨ ਹੱਥ ਵਿੱਚ ਲੈਣਾ ਕੋਈ ਸੌਖੀ ਗੱਲ ਨਹੀਂ ਹੈਗੀ। ਇਸ ਲਈ ਉਹਨਾਂ ਨੇ ਬਾਹਲਾ ਧੱਕਾ ਸਾਡੇ ਨਾਲ ਕੀਤਾ ਏ। ਜੇ ਅਸੀਂ ਇਕੱਲੇ ਇਕੱਲੇ ਪੁਲਿਸ ਵਾਲੇ ਦੇ ਮੁਲਾਜ਼ਮਾਂ ਦੇ ਗਲ ਪਏ ਆ ਜਾਂ ਵਰਦੀ ਫਾੜੀ ਜਾਂ ਜੋ ਕੁਝ ਵੀ ਕੀਤਾ ਏ, ਤੇ ਸਾਨੂੰ ਕੱਲੀ ਕੱਲੀ ਵੀਡੀਓ ਵਿਖਾਈ ਜਾਵੇ। ਮੈਨੂੰ ਕਹਿੰਦੇ ਸੀ ਤੂੰ ਸਾਡੀ ਵੀਡੀਓ ਬਣਾਈ। ਮੈਂ ਇਹ ਵੀ ਕਿਹਾ ਉਹਨਾਂ ਨੂੰ ਵੀ ਮੇਰਾ ਫੋਨ ਚੈੱਕ ਕੀਤਾ ਜਾਵੇ, ਮੈਂ ਵੀਡੀਓ ਤੁਹਾਡੀ ਨਹੀਂ ਬਣਾਈ। ਸਾਨੂੰ ਇਨਸਾਫ ਚਾਹੀਦਾ ਹੈ।
ਕੋਈ ਲੇਡੀ ਵੀ ਸੀ ਨਾਲ ਉਹਨਾਂ ਦੇ ਜਿਹੜੀ ਤੁਹਾਡੇ ਲੇਡੀ?
ਲੇਡੀਜ਼ ਨਹੀਂ ਸੀਗੀ, ਜੈਂਟਸ ਹੀ ਸੀਗੇ।
ਜਿਹੜਾ ਤੁਹਾਨੂੰ ਵੀ ਆ ਕੇ ਫੜ ਲਿਆ ਉਹਨਾਂ ਨੇ?
ਹਾਂ, ਸਾਨੂੰ ਵੀ ਆ ਕੇ, ਲੇਡੀਜ਼ ਹੁੰਦੇ ਸਾਨੂੰ ਆ ਕੇ ਫੜ ਲੈਂਦੇ, ਸਾਨੂੰ ਦੁੱਖ ਨਹੀਂ ਆਉਣਾ ਸੀਗਾ। ਸਾਡੀ ਇੱਜ਼ਤ ਦਾ ਮੁੱਲ ਤਾਂ ਫਿਰ ਹੈ ਨਹੀਂਗਾ। ਸਰਕਾਰ ਨੂੰ ਚਾਹੀਦਾ ਹੈ ਇਹਨਾਂ ਤੇ ਪੂਰੀ ਬਣਦੀ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਚਾਹੀਦਾ ਹੈ ਤੇ ਇਸ ਕਰਕੇ ਸਾਡੇ ਨਾਲ
ਮਾਮਲਾ ਜਿਹੜਾ ਹੋਇਆ ਕਾਕੜੇ ਪਿੰਡ ਦਾ, ਕੀ ਮਾਮਲਾ ਸੀ?
ਇਹ ਮਿਤੀ 4/11/24 ਨੂੰ ਜਿਹੜੀ ਹੈ ਸਾਡੀ ਪੁਲਿਸ ਪਾਰਟੀ ਹੈ ਪਿੰਡ ਕਾਕੜ ਦੇ ਵਿੱਚ ਮੁਕੱਦਮਾ ਨੰਬਰ 7/21 ਦੇ ਵਿੱਚ ਰੇਡ ਕਰਨ ਗਈ ਸੀਗੀ। ਉਹਦੇ ਵਿੱਚ ਇੱਕ ਦੇਸਾ ਸਿੰਘ ਨਾਮ ਦਾ ਦੋਸ਼ੀ ਜਿਹੜਾ ਅਰੈਸਟ ਕਰਨ ਵਾਲਾ ਰਹਿੰਦਾ ਸੀਗਾ ਤੇ ਉੱਥੇ ਜਾ ਕੇ ਪੁਲਿਸ ਪਾਰਟੀ ਦੇ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀਗੇ, ਉਹ ਗਲ ਪੈ ਗਏ ਪੁਲਿਸ ਪਾਰਟੀ ਦੇ ਤੇ ਉਹਨਾਂ ਦਾ ਗੱਡੀ ਦਾ ਰਾਹ ਰੋਕਣ ਦੀ ਕੋਸ਼ਿਸ਼ ਵੀ ਕੀਤੀ ਹੈ, ਜਿਸ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਜਿਹੜੀ ਹੈ ਅਸੀਂ 161 ਨੰਬਰ ਮੁਕੱਦਮਾ ਜਿਹੜਾ ਹੈ ਉਹ ਦਰਜ ਰਜਿਸਟਰ ਕੀਤਾ ਗਿਆ ਹੈ।
ਉਹਦੇ ਚੋਰੀ ਦਾ ਮੁਕੱਦਮਾ ਦਰਜ ਸੀ ਕਾਫੀ ਲੰਬੇ ਸਮੇਂ ਤੋਂ ਸਰ?
ਹਾਂ, 2021 ਦਾ ਮੁਕੱਦਮਾ ਉਹਦੇ ਚ ਚੱਲਦਾ ਆ ਰਿਹਾ ਸੀਗਾ, ਜਿਹਦੇ ਵਿੱਚ ਉਹਦੀ ਦੋਸ਼ੀ ਦੀ ਅਰੈਸਟ ਕਰਨੀ ਬਾਕੀ ਸੀਗੀ।
ਔਰ ਜਿਹੜੀ ਵੀਡੀਓ ਵਾਇਰਲ ਹੋਈ, ਉਹਦੇ ਬਾਰੇ ਕੀ ਕਹਿਣਾ?
ਵੀਡੀਓ ਜਿਹੜੀ ਵਾਇਰਲ ਹੋਈ ਹੈ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਇਹੀ ਪੁਲਿਸ ਪਾਰਟੀ ਦੇ ਗੱਲ ਪੈ ਰਹੇ ਨੇ, ਪਰਿਵਾਰਕ ਮੈਂਬਰ ਆ। ਤੇ ਅਸੀਂ ਕਦੇ ਜਿਹੜਾ ਦੋਸ਼ੀ ਸੀਗਾ, ਉਹ ਵੀ ਅਸੀਂ ਸਹੀ ਸਲਾਮਤ ਜਿਹੜਾ ਹੈ ਲਿਆ ਕੇ ਤੇ ਹਵਾਲਾਤ ਵਿੱਚ ਬੰਦ ਕੀਤਾ, ਤੇ ਬਾਕੀ ਦੇ ਜਿਹੜੇ ਇਲਜ਼ਾਮ ਲਾ ਰਹੇ ਉਹ ਸਭ ਬੇਬੁਨਿਆਦ ਨੇ।
ਅਗਲੀ ਤਫਤੀਸ਼ ਜਾਰੀ ਹੈ?
ਤਫਤੀਸ਼ ਇਹਦੀ ਅਗਲੀ ਜਾਰੀ।